ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ SAG ਕੰਪਨੀ ਵਾਲੇ ਜਰਸੀ ਬੁੱਲ SUKOI 50062 ਬਾਰੇ ਗੱਲ ਕਰਦੇ ਹਾਂ। ਇਹਦੇ ਜਿਹੜੀਆਂ ਲਾਈਨਾਂ ਦਾ ਸੁਮੇਲ ਆ, ਉਹ ਤੁਹਾਨੂੰ ਆਪਾਂ ਦੱਸਦੇ ਹਾਂ। ਗਲਨਾਈਜ਼, ਲੈਗੇਸੀ ਤੇ ਇੰਪਲਸ, ਇਹ ਤਿੰਨ ਲਾਈਨਾਂ ਦਾ ਸੁਮੇਲ ਆ। ਤੇ ਜੇ ਇਹਦੀ ਗੱਲ ਕਰੀਏ, ਇੰਪੋਰਟਡ ਪੈਡਾਗਰੀ ਦਾ ਬੁੱਲ ਆ ਜੀ ਇਹ। 11,000 ਪਲੱਸ ਪੇਰੈਂਟਸ ਐਵਰੇਜ ਹੈ ਤੇ ਜਿਹੜੀ ਬਰੀਡਿੰਗ ਵੈਲਿਊ 1072 ਆ ਤੇ 5.856 ਦੇ ਲਾਗੇ ਧਾਗੇ ਫੈਟ ਹੈ। ਜੇ ਤੁਹਾਡੇ ਕੋਲ ਇਸ ਬੁੱਲ ਦੀ ਵੱਛੀ, ਤੁਸੀਂ ਇਸ ਨੂੰ ABS ਵਾਲਾ ਜੇ ਯੂਜ਼ ਕਰਨਾ ਤਾਂ ਲੀਓ ਦਾ ਸੀਮਨ ਯੂਜ਼ ਕਰ ਸਕਦੇ ਹੋ। 50062 ਦਾ ਵੀ ਸੈਕਸਡ ਵੀ ਆਉਂਦਾ ਤੇ ਕਮਰਸ਼ੀਅਲ ਸੀਮਨ ਵੀ ਆਉਂਦਾ। ਲੀਓ ਬੁੱਲ ਦਾ ਵੀ ਇਦਾਂ ਹੀ ਆ, ਦੋਨੇ ਤਰ੍ਹਾਂ ਦਾ ਸੀਮਨ ਉਪਲਬਧ ਹੈ। ਤੇ ਉਸ ਤੋਂ ਬਾਅਦ ਜੇ ਤੁਹਾਡੇ ਕੋਲ ਦੂਸਰੀ ਆਪਸ਼ਨ ਆ, ਤੁਸੀਂ ABS ਦਾ ਸੀਮਨ ਯੂਜ਼ ਕਰਨਾ, ਜਿਗ ਦਾ ਸੀਮਨ ਯੂਜ਼ ਕਰ ਸਕਦੇ ਹੋ। ਜਿਗ ਬਾਰੇ ਆਪਾਂ ਪਹਿਲਾਂ ਪੋਸਟ ਵੀ ਪਾ ਚੁੱਕੇ ਆ। ਜਿਗ ਦਾ ਵੀ ਸੀਮਨ ਤੁਸੀਂ ਯੂਜ਼ ਕਰ ਸਕਦੇ ਹੋ। ਦੋਨੇ ਤਰ੍ਹਾਂ ਦਾ ਜਿਗ ਦਾ ਸੀਮਨ ਯੂਜ਼ ਹੁੰਦਾ ਹੈ ਫੀਲਡ ਵਿੱਚ, ਸੈਕਸਡ ਸੀਮਨ ਵੀ ਆਉਂਦਾ ਤੇ ਕਮਰਸ਼ੀਅਲ ਸੀਮਨ ਵੀ ਆਉਂਦਾ। ਇਸ ਦੇ ਵੀ ਬੱਚੇ ਆਪਣੇ ਫੀਲਡ ਵਿੱਚ ਆ ਚੁੱਕੇ ਆ, ਬਹੁਤ ਚੰਗੇ ਬੱਚੇ ਆਏ ਆ। ਤੇ ਉਸ ਤੋਂ ਬਾਅਦ ਜੇ ਤੀਸਰਾ ਬੁੱਲ ਯੂਜ਼ ਕਰਨਾ, ਇੰਪੋਰਟਡ ਕੈਟਾਗਰੀ ਦਾ ABS company ਦਾ ਬੂਨ ਬੁੱਲ ਯੂਜ਼ ਕਰ ਸਕਦੇ ਹੋ। ਬੂਨ ਬੁੱਲ ਦਾ ਵੀ ਦੋਨਾਂ ਤਰ੍ਹਾਂ ਦਾ ਸੀਮਨ ਫੀਲਡ ਵਿੱਚ ਆਉਂਦਾ, ਸੈਕਸਡ ਸੀਮਨ ਵੀ ਆਉਂਦਾ ਤੇ ਕਮਰਸ਼ੀਅਲ ਸੀਮਨ ਵੀ ਆਉਂਦਾ। ਬੂਨ ਬੁੱਲ ਵੀ ਤੁਸੀਂ ਜਿਹੜੀ ਆਪਣੀ 50062 ਵਾਲੀ ਸਕੂਈ ਬੁੱਲ ਵਾਲੀ ਵੱਛੀ ਆ, ਉਸ ਨੂੰ ਯੂਜ਼ ਕਰ ਸਕਦੇ ਹੋ। ਇਸ ਤੋਂ ਜਿਹੜੇ ਨਹੀਂ, ਮਤਲਬ ਜਿਹੜੇ ਆਪਾਂ ਅਵਾਇਡ ਕੀਤੇ ਹੁੰਦੇ ਆ, ਉਹਨਾਂ ਨੂੰ ਛੱਡ ਕੇ ਜੇ ਤੁਸੀਂ ਕੰਪਨੀ ਦਾ ਕੋਈ ਹੋਰ ਬੁੱਲ ਯੂਜ਼ ਕਰਨਾ, ਕਰ ਸਕਦੇ ਆ। ABS ਦਾ ਵੀ ਜਿਹੜੇ ਤੁਹਾਨੂੰ ਦੱਸਿਆ ਵੀ ਨਹੀਂ ਕਰਨੇ, ਉਹ ਆਪਾਂ ਦੱਸ ਰਹੇ ਹਾਂ, ਜਿਵੇਂ ਵੈਰਿਕ, ਅਮਿਤੀ ਤੇ ਸਟੋਨੀ, ਇਹ ਬੁੱਲ ਨਹੀਂ ਯੂਜ਼ ਕਰਨੇ। ਇਸ ਤੋਂ ਇਲਾਵਾ ਜੇ ਤੁਸੀਂ ਹੋਰ ਕਿਸੇ ਕੰਪਨੀ ਦਾ ਤੁਹਾਨੂੰ ਬੁੱਲ ਚੰਗਾ ਲੱਗਦਾ, ਵਰਲਡ ਵਾਰ ਸੈਰ ਹੋ ਗਿਆ, ST ਹੋ ਗਿਆ, ABS ਹੋ ਗਿਆ, ਜੋ ਵੀ ਤੁਹਾਨੂੰ ਚੰਗਾ ਲੱਗਦਾ, ਤੁਸੀਂ ਇਹਨਾਂ ਨੂੰ ਛੱਡ ਕੇ ਯੂਜ਼ ਕਰ ਸਕਦੇ ਹੋ। ਧੰਨਵਾਦ।